ਸਤਿ ਸ਼੍ਰੀ ਅਕਾਲ ਦੋਸਤੋ, ਕੁਝ ਸਮਾਂ ਪਹਿਲਾਂ ਪੰਜਾਬ ਦੇ ਵਿੱਚ ਇੱਕ ਅਜਿਹੀ ਰੂਹ ਨੂੰ ਕੰਬਾ ਦੇਣ ਵਾਲੀ ਘਟਨਾ ਹੋਈ ਸੀ ਜਿਸ ਨੇ ਕਿ ਪੂਰੇ ਪੰਜਾਬ ਨੂੰ ਝੰਜੋੜ ਕੇ ਰੱਖ ਦਿੱਤਾ ਸੀ ਤੇ ਅੱਜ ਉਹਨਾਂ ਹੀ ਬੱਚਿਆਂ ਦੇ ਇਨਸਾਫ ਦੇ ਲਈ ਵੱਡਾ ਇਕੱਠ ਹੋਇਆ, ਜਿੱਥੇ ਕਿ ਲੱਖਾ ਸਿਧਾਣਾ ਵੀ ਪਹੁੰਚੇ ਅਤੇ ਵੱਡੀ ਗਿਣਤੀ ਦੇ ਵਿੱਚ ਲੋਕਾਂ ਨੇ ਵੀ ਸ਼ਮੂਲੀਅਤ ਕੀਤੀ ਤੇ ਇਸ ਮੌਕੇ ਤੇ ਇਹਨਾਂ ਬੱਚਿਆਂ ਦੇ ਇਨਸਾਫ ਦੀ ਗੱਲ ਕੀਤੀ ਤੇ ਜੋ ਇਸ ਮੌਕੇ ਖੁਲਾਸੇ ਹੋਏ ਤੁਹਾਡੀ ਵੀ ਰੂਹ ਨੂੰ ਝੰਜੋੜ ਕੇ ਰੱਖ ਦੇਣਗੇ। ਸੋ ਦੇਖੋ ਇਹ ਪੂਰੀ ਵੀਡੀਓ ਅਤੇ ਇਹਨਾਂ ਬੱਚਿਆਂ ਦੇ ਲਈ ਕਮੈਂਟਾਂ ਦੇ ਵਿੱਚ ਦੋ ਸ਼ਬਦ ਜ਼ਰੂਰ ਲਿਖਣਾ ਤੇ ਇਹਨਾਂ ਦੇ ਇਨਸਾਫ ਦੇ ਲਈ ਜ਼ਰੂਰ ਕਮੈਂਟ ਕਰਨਾ।
ਪੰਜਾਬ ਦੇ ਇਨਸਾਫ ਪਸੰਦ ਲੋਕੋ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਕ ਮਹੀਨਾ ਹੋ ਗਿਆ, 8 ਜ਼ਿੰਦਗੀਆਂ ਨਹੀਂ, 8 ਪਰਿਵਾਰਾਂ ਦੀਆਂ ਜ਼ਿੰਦਗੀਆਂ ਬਰਬਾਦ ਹੋ ਗਈਆਂ। ਆ ਮੇਰੇ ਸਾਹਮਣੇ ਥੱਲੇ ਟਰਾਲੀ ਦੇ ਲੱਗੀਆਂ ਤਸਵੀਰਾਂ ਨੇ ਜਿਹੜੀਆਂ, ਉਹ ਮਾਸੂਮ ਚਿਹਰੇ, ਜਦੋਂ ਕੋਈ ਵੀ ਬੰਦਾ ਇੱਥੇ ਆ ਕੇ ਇਹਨਾਂ ਚਿਹਰਿਆਂ ਨੂੰ ਦੇਖਦਾ, ਹਿਰਦਾ ਵਲੂੰਧਰਿਆ ਜਾਂਦਾ, ਕਿਉਂਕਿ ਆਪਣੇ ਸਾਰਿਆਂ ਦੇ ਘਰੇ ਛੋਟੇ ਛੋਟੇ ਜਵਾਕ ਹੈ ਤੇ ਜਵਾਕ ਨੂੰ ਘਰੇ ਮਾਂ ਪਿਓ ਦੀ ਉਡੀਕ ਹੁੰਦੀ ਹੈ ਤੇ ਮਾਂ ਬਾਪ ਨੂੰ ਜੇ ਬਾਹਰ ਅੰਦਰ ਕੋਈ ਕੰਮ ਕਰਨ ਜਾਂਦਾ ਤੇ ਆਪਣੇ ਬੱਚਿਆਂ ਕੋਲ ਜਾਣ ਦੀ ਕਾਹਲ ਹੁੰਦੀ ਹੈ ਕਿ ਮੈਂ ਆਪਣੇ ਜਵਾਕਾਂ ਕੋਲ ਜਾਵਾਂ। ਪਰ ਇਹ ਬੱਚੇ ਜਿਹੜੇ ਮੁੜ ਕੇ ਆਉਣੇ ਹੀ ਨਹੀਂ। ਇਹ ਜਿਹੜੇ ਮਗਰ 8 ਪਰਿਵਾਰ, 7 ਬੱਚੇ, 8ਵਾਂ ਡਰਾਈਵਰ, 8 ਪਰਿਵਾਰ ਜਿਹੜੇ ਵਿਚਾਰੇ ਤਿਲ ਤਿਲ ਰੋਜ਼ ਜ਼ਿੰਦਗੀ ਮੌਤ ਨਾਲ ਜੂਝਣਗੇ। ਜਦੋਂ ਵੀ ਕੋਈ ਇਹਨਾਂ ਬੱਚਿਆਂ ਦੀ ਤਸਵੀਰ ਸਾਹਮਣੇ ਆਊਗੀ, ਕੋਈ ਇਹਨਾਂ ਦੀ ਕਹੀ ਹੋਈ ਗੱਲ ਯਾਦ ਆਊਗੀ, ਤਾਂ ਉਹ ਮਾਂ-ਬਾਪ ਨੂੰ ਹੀ ਫਿਰ ਪੁੱਛਿਆ ਜਾਣੀ ਦਾ ਉਹਨਾਂ ਦਾ ਦਿਲ ਕਿ ਉਹ ਜ਼ਿੰਦਗੀ ਕਿਵੇਂ ਕੱਟਣਗੇ। ਮਰਿਆਂ ਨਾਲੋਂ, ਨਰਕ ਨਾਲੋਂ ਭੈੜੀ ਜ਼ਿੰਦਗੀ ਆ। ਪਰ ਹੈਰਾਨੀ ਦੀ ਗੱਲ ਹੈ ਕਿ ਅੱਜ ਇੱਕ ਮਹੀਨਾ ਹੋ ਗਿਆ, ਇਹਨਾਂ 8 ਪਰਿਵਾਰਾਂ ਨੂੰ, 8 ਜ਼ਿੰਦਗੀਆਂ ਨੂੰ ਇਨਸਾਫ ਦਿਵਾਉਣ ਲਈ ਆਪਾਂ ਨੂੰ ਸੜਕਾਂ ਤੇ ਆਉਣਾ ਪਿਆ। ਪੰਜਾਬ ਦਾ ਮੁੱਖ ਮੰਤਰੀ ਅੱਜ ਇੱਥੇ ਆਉਂਦਾ ਹੈ, ਡੀਐਸਪੀ ਬਦਲਤਾ ਜੀ, ਐਸਐਚਓ ਬਦਲਤਾ, ਐਸਡੀਐਮ ਬਦਲਤਾ, ਬਦਲ ਕੇ ਘਰਾਂ ਨੂੰ ਥੋੜੀ ਤੌਰ ਤੇ ਕਿਤੇ ਹੋਰ ਲਾ ਦੇਣਗੇ। ਜਿਹੜੇ ਹੋਰ ਲਿਆ ਕੇ ਲਾਉਣਗੇ ਇੱਥੇ, ਉਹ ਕਿਹੋ ਜਿਹੇ ਹੋਣਗੇ? ਆ ਗੁਰੂ ਹਰਸਹਾਏ ਕੋਲ ਪਿੰਡ ਆ ਤਰੇਂਡਾ, ਤੁਸੀਂ ਖਬਰ ਸੁਣੀ ਹੋਣੀ ਹੈ ਸੋਸ਼ਲ ਮੀਡੀਆ ਦੇ ਉੱਤੇ, ਇੱਕ ਸਰਪੰਚ ਆਪਣੇ ਗੋਲੀ ਮਾਰ ਕੇ ਮਰ ਗਿਆ, ਨੌਜਵਾਨ ਮੁੰਡਾ 24 ਸਾਲ ਦਾ। ਕਿਉਂ ਮਰਿਆ? ਕਿਉਂਕਿ ਉੱਥੋਂ ਦਾ ਜਿਹੜਾ ਫੌਜਾ ਸਿੰਘ ਸਰਾਰੀ ਹੈ, ਮੰਤਰੀ ਵੀ ਰਿਹਾ ਪਹਿਲਾਂ, ਉਹ ਬੰਦੇ ਨੇ 10 ਲੱਖ ਰੁਪਇਆ ਲਿਆ ਉਹਨੂੰ ਸਰਪੰਚ ਬਣਾਉਣ ਲਈ, ਫਿਰ ਹੋਰ ਪੈਸਾ ਦੀ ਮੰਗ ਕਰਨ ਲੱਗਿਆ, ਫਿਰ ਪਿੰਡ 'ਚ ਉਹਨੂੰ ਪ੍ਰਬੰਧਕ ਲਾਉਣ ਦੀ ਗੱਲ ਕਰਨ ਲੱਗਿਆ। ਉਸ ਨੌਜਵਾਨ ਨੇ ਅੱਕੇ ਹੋਏ ਨੇ ਆਪਣੇ ਪਿਓ ਦੇ ਸਾਹਮਣੇ, ਉਹ ਸੁਣਿਓ ਕਿੱਡੀ ਰੂਹ ਕੰਬ ਜਾਂਦੀ ਹੈ ਬੰਦੇ ਦੀ ਸੁਣ ਕੇ, ਕਿ ਸਾਹਮਣੇ ਦਾ ਪਿਓ ਬੈਠਾ ਤੇ ਆਪਦੇ ਪਿਓ ਨੂੰ ਹੱਥ ਲਾ ਕੇ ਕਹਿੰਦਾ ਚੰਗਾ ਬਾਪੂ ਮੈਂ ਚੱਲਿਆ, ਤੇ ਨੌਜਵਾਨ 24 ਸਾਲ ਦਾ ਆਪਣੇ ਸਿਰ 'ਚ ਗੋਲੀ ਮਾਰ ਲੈਂਦਾ। ਤੇ ਉੱਥੋਂ ਦਾ ਐਸਪੀ ਆ ਕੇ ਉਹਦੇ ਪਿਓ ਨੂੰ ਬੁਲਾ ਕੇ ਕਮਰੇ 'ਚ ਬਿਠਾ ਕੇ ਧੱਕੇ ਨਾਲ ਜਬਰੀ ਦਸਤਖਤ ਕਰਾ ਕੇ ਉਸ ਨੌਜਵਾਨ ਦਾ ਸੰਸਕਾਰ ਕਰਾ ਦਿੰਦੇ ਆ। ਇਹ ਚਾਰ ਚੁਫੇਰੇ ਇਹੋ ਜਿਹੇ ਹੈ, ਜਿਹੜੇ ਇੱਥੋਂ ਜਾਣਗੇ ਉਹ ਕਿਤੇ ਹੋਰ ਲੱਗ ਜਾਣਗੇ, ਜਿਹੜੇ ਹੋਰ ਕਿਤੋਂ ਇੱਥੇ ਆਉਣਗੇ ਉਹ ਵੀ ਇਹੋ ਜਿਹਾ ਕੁਛ ਹੀ ਕਰਕੇ ਆਏ ਆ। ਆ ਸ਼ਰਾਬ ਦੇ ਨਾਲ ਮੌਤਾਂ ਹੋਈਆਂ, 10-12 ਬੰਦੇ ਮਰੇ ਜ਼ਹਿਰੀਲੀ ਸ਼ਰਾਬ ਪੀਣ ਨਾਲ। ਮੁੱਖ ਮੰਤਰੀ ਗਿਆ, ਨਾਲ ਦੀ ਨਾਲ ਉੱਥੇ ਪਹੁੰਚਿਆ, ਮੁਆਵਜ਼ਾ ਵੀ ਦਿੱਤਾ। ਜਿਹੜੇ ਬੰਦਿਆਂ ਨੇ ਜ਼ਹਿਰੀਲੀ ਸ਼ਰਾਬ ਬਣਾਈ ਸੀ ਕਾਰਵਾਈ ਵੀ ਕਰਤੀ, ਪਰਚਾ ਵੀ ਦੇਤਾ, ਅੰਦਰ ਵੀ ਦੇਤੇ। ਸ਼ਰਾਬ ਕਿਸੇ ਨੇ ਪਿਆਈ ਥੋੜੀ ਹੈ, ਆਪ ਪੀ ਕੇ ਮਰੇ ਆ। ਉਹ ਵੀ ਮਾੜੀ ਗੱਲ ਹੈ ਜੇ ਕਿਸੇ ਦੀ ਮੌਤ ਹੋਈ ਹੈ, ਪਰ ਉੱਥੇ ਮੁੱਖ ਮੰਤਰੀ ਨਾਲ ਦੀ ਨਾਲ ਪਹੁੰਚਦਾ। ਅੱਜ ਤੁਹਾਨੂੰ 1 ਮਹੀਨਾ ਹੋ ਗਿਆ ਤੇ ਆ ਕੇ ਅੱਜ ਆਪਾਂ ਸੜਕਾਂ ਤੇ ਬੈਠੇ ਆ, ਇੱਥੇ ਕੋਈ ਸੁਣਵਾਈ ਨਹੀਂ। ਆ ਡੀਸੀ ਜਿਹੜੀ ਕੱਲ ਬੀਬੀ ਆਈ ਆ ਤੁਹਾਡੇ ਕੋਲੇ, ਆ ਬੀਬੀਆਂ ਨੇ ਬਹੁਤ ਵਧੀਆ ਕੀਤਾ ਕਿ ਉਹਦੇ ਹਾਰ ਪਾਏ, ਉਹਦੀ ਆਰਤੀ ਉਤਾਰੀ, ਚੰਗੀ ਤਰ੍ਹਾਂ ਜਲੂਸ ਕੱਢਿਆ ਉਹਦਾ। ਪਰ ਮੈਂ ਤੁਹਾਨੂੰ ਇੱਕ ਗੱਲ ਦੱਸ ਦਿੰਦਾ, punjab ਦੇ ਲੋਕੋ ਇੱਕ ਗੱਲ ਸਮਝ ਲਓ, ਆ ਜਦੋਂ ਸਾਡੇ ਕਿਸਾਨ ਭਰਾ ਸੜਕਾਂ ਤੇ ਬਹਿੰਦੇ ਆ ਨਾ, ਤੇ ਬਹੁਤ ਸੱਜਣ ਦੁਖੀ ਹੁੰਦੇ ਆ ਕਿ ਇਹਦਾ ਬਿਨਾਂ ਗੱਲ ਤੋਂ ਝੰਡੇ ਡੰਡਾ ਪਾਉਂਦੇ ਆ, ਇਹ ਲੋਕਾਂ ਨੂੰ ਤੰਗ ਕਰਦੇ ਆ, ਇਹ ਰਾਹਗੀਰਾਂ ਨੂੰ ਤੰਗ ਕਰਦੇ ਆ। ਤੁਸੀਂ ਹੁਣ ਦੱਸੋ ਬਈ ਆਪਾਂ ਬੈਠੇ ਸੜਕਾਂ ਤੇ ਕਿਉਂ ਬੈਠੇ ਆ? ਕਿਸਾਨਾਂ ਦਾ ਮਸਲਾ, ਮਜ਼ਦੂਰਾਂ ਦਾ ਮਸਲਾ, ਫਸਲਾਂ ਦੇ ਮਸਲੇ ਨੇ। ਸਾਡੀਆਂ 8 ਜ਼ਿੰਦਗੀਆਂ ਚਲੀ ਗਈਆਂ, 8 ਪਰਿਵਾਰ ਰੁਲਦੇ ਆ, ਉਹਦਾ ਮਸਲਾ। ਤੇ punjab ਦਾ ਮੁੱਖ ਮੰਤਰੀ ਪੂਰੇ punjab ਦੇ ਵਿੱਚ ਇੱਕ ਮਾਹੌਲ ਸਿਰਜਣ ਤੇ ਲੱਗਿਆ ਹੋਇਆ ਆਪਣੇ IT cell ਦੁਆਰਾ, ਆਪਣੇ ਬੰਦਿਆਂ ਦੁਆਰਾ, ਆਪਣੇ ਮੀਡੀਆ ਦੁਆਰਾ ਕਿ ਕਿਸਾਨ ਜਿਹੜੇ ਹੈਗੇ ਆ ਇਹ ਬਿਨਾਂ ਵਜ੍ਹਾ ਤੋਂ ਤੰਗ ਕਰਦੇ ਆ ਲੋਕਾਂ ਨੂੰ, ਇਹ ਰਾਹਗੀਰਾਂ ਨੂੰ ਤੰਗ ਕਰਦੇ ਆ, ਸੜਕਾਂ ਰੋਕਦੇ ਆ, ਇਹ ਬਿਨਾਂ ਗੱਲ ਤੋਂ ਝੰਡੇ ਡੰਡਾ ਪਾਉਂਦੇ ਆ। ਇਹ ਗੱਲ ਸੁਣ ਲਓ ਮੇਰੀ ਕੰਨ ਖੋਲ ਕੇ, ਜੇ ਤੁਹਾਡੀਆਂ ਜਥੇਬੰਦੀਆਂ ਖਤਮ ਹੋ ਗਈਆਂ ਤਾਂ ਯਾਦ ਰੱਖੋ ਇਨਸਾਫ ਨਹੀਂ ਮਿਲਣਾ ਕਿਤੋਂ ਵੀ।
ਸੋ ਇਸ ਕਰਕੇ ਤੁਹਾਨੂੰ ਮੈਂ ਬੇਨਤੀ ਕਰਦਾ ਵੀ ਜੇ ਸਾਨੂੰ ਸਾਡੇ ਕਿਸਾਨ, ਕੋਈ ਮਜ਼ਦੂਰ, ਕੋਈ ਮੁਲਾਜ਼ਮ ਭਰਾ ਬੈਠੇ ਹੁੰਦੇ ਆ ਕੋਈ ਸੜਕਾਂ ਤੇ ਆਪਣੇ ਮਸਲਿਆਂ ਨੂੰ ਲੈ ਕੇ, ਜੇ ਸਾਨੂੰ ਕੋਈ ਘੰਟਾ 2 ਘੰਟੇ ਖੜਨਾ ਵੀ ਪੈਂਦਾ, ਸਾਨੂੰ ਵਲ ਕੇ ਵੀ ਆਉਣਾ ਪੈਂਦਾ ਦੂਰ ਦੀ 2-4 ਕਿਲੋਮੀਟਰ, ਆ ਜਾਇਆ ਕਰੋ ਬਾਈ, ਵਿਰੋਧ ਨਾ ਕਰਿਆ ਕਰੋ। ਇਹ ਮਾਹੌਲ ਸਿਰਜਿਆ ਜਾ ਰਿਹਾ ਪੂਰੇ ਦੇਸ਼ ਦੇ ਅੰਦਰ ਕਿ ਲੋਕਾਂ ਨੂੰ ਜਥੇਬੰਦਕ ਤੌਰ ਦੇ ਉੱਤੇ ਇਕੱਠੇ ਨਹੀਂ ਹੋਣ ਦੇਣਾ। ਜੇ ਲੋਕ ਇਕੱਠੇ ਹੋ ਗਏ ਫਿਰ ਸਾਡੇ ਗਲ ਦੀ ਹੱਡੀ ਬਣ ਜਾਣਗੇ, ਸਾਡੇ ਨੱਕ 'ਚ ਦਮ ਕਰਨਗੇ, ਆਪਣੀਆਂ ਮੰਗਾਂ ਆਪਣੇ ਮੁੱਦਿਆਂ ਤੇ ਖੜਨਗੇ, ਲੜਨਗੇ, ਸੰਘਰਸ਼ ਕਰਨਗੇ ਤੇ ਮਨਵਾ ਲੈਣਗੇ। ਜੇ ਲੋਕ ਹੀ ਨਿਖੇੜਤੇ, ਲੋਕ ਹੀ ਦੂਰ ਕਰਤੇ ਜਥੇਬੰਦੀਆਂ ਤੋਂ, ਬਦਨਾਮ ਕਰਦੇ ਜਥੇਬੰਦੀਆਂ ਵਾਲਿਆਂ ਨੂੰ ਵੀ ਉਹਦਾ ਪੈਸਾ ਖਾ ਜਾਂਦੇ ਆ ਜੀ। ਇਹ ਸਾਰਾ ਮਾਹੌਲ ਸਿਰਜਣ ਦੇ ਵਿੱਚ ਉਹਦਾ ਪੂਰਾ ਜ਼ੋਰ ਆ। ਹਰ ਥਾਂ ਦੇ ਉੱਤੇ ਮੁੱਖ ਮੰਤਰੀ ਜਿੱਥੇ ਵੀ ਜਾਂਦਾ ਬਿਆਨ ਦਿੰਦਾ ਕਿ ਬਿਨਾਂ ਗੱਲ ਤੋਂ ਰੌਲਾ ਪਾਉਂਦੇ ਆ। ਸੋ ਇਸ ਕਰਕੇ ਮੇਰੀ ਤੁਹਾਨੂੰ ਬੇਨਤੀ ਹੈ ਸ਼ਹਿਰ ਵਾਸੀਆਂ ਨੂੰ ਵੀ, ਵੀ ਭਰਾਵੋ, ਜਿਵੇਂ ਸਾਡੀਆਂ ਕਿਸਾਨਾਂ ਦੀਆਂ, ਮਜ਼ਦੂਰਾਂ ਦੀਆਂ, ਮੁਲਾਜ਼ਮਾਂ ਦੀਆਂ ਜਥੇਬੰਦੀਆਂ ਹੈਗੀਆਂ, ਸ਼ਹਿਰਾਂ ਦੇ ਵਿੱਚ ਵੀ ਤੁਹਾਡਾ ਜਥੇਬੰਦਕ ਢਾਂਚਾ ਹੋਣਾ ਬਹੁਤ ਜ਼ਰੂਰੀ ਹੈ। ਮਤ ਕੋਈ ਉਮੀਦ ਰੱਖਿਓ ਵੀ ਇੱਥੇ ਕੋਈ ਕੱਲ ਨੂੰ ਹੋਰ ਧਿਰ ਦੀ ਸਰਕਾਰ ਬਣ ਗਈ, ਕੋਈ ਤੁਹਾਡੇ ਨਾਲ ਇਨਸਾਫ ਹੋ ਜਾਊਗਾ, ਬਹੁਤ ਵੱਡਾ ਭੁਲੇਖਾ ਹੈ। ਬਾਦਲ ਸਰਕਾਰ ਵੇਲੇ ਜਦੋਂ ਬਾਦਲਾਂ ਦੀ ਤੇ ਬੀਜੇਪੀ ਦੀ ਸਰਕਾਰ ਸੀਗੀ, ਬਾਦਲਾਂ ਦੀਆਂ ਬੱਸਾਂ ਨੇ ਕਿੰਨੇ ਬੰਦੇ ਦੇਣੇ ਆ। ਉਦੋਂ ਕਾਂਗਰਸੀ ਤੇ ਬੌਕਰ ਵਾਲੇ ਸਾਡੇ ਚਾਹੀ ਧਰਨੇ 'ਚ ਬੈਠੇ ਹੁੰਦੇ ਸੀ। ਅੱਜ ਤੁਹਾਡੇ ਕੋਲੇ ਬੀਜੇਪੀ ਵਾਲੇ ਵੀ ਬੈਠਣਗੇ ਆ ਕੇ, ਕਾਂਗਰਸੀ ਵੀ ਬੈਠਣਗੇ, ਅਕਾਲੀ ਵੀ ਬੈਠਣਗੇ, ਬੌਕਰ ਵਾਲੇ ਨਹੀਂ ਹੋਣਗੇ। ਜਿੱਦਾਂ ਇਹਨਾਂ ਚੋਂ ਕੋਈ ਹੋਰ ਆ ਗਿਆ ਉੱਥੇ, ਬੌਕਰ ਵਾਲੇ ਵਿਰੋਧੀ ਧਿਰ 'ਚ ਬੈਠੇ ਹੋਏ, ਉਹਦੇ ਭਗਵੰਤ ਤੁਹਾਡੇ ਕੋਲ ਬੈਠਾ ਹੋਊ, ਜੜਾ ਮਾਜਰਾ ਤੁਹਾਡੇ ਕੋਲ ਬੈਠਾ ਹੋਊਗਾ। ਸੋ ਇਹ ਭੁਲੇਖਾ ਕੱਢੋ, ਪਾਰਟੀਆਂ ਦੇ ਭਗਤ ਬਣਨੇ ਛੱਡੋ, ਬੰਦਿਆਂ ਦੇ ਭਗਤੀ ਛੱਡ ਦਿਓ। ਅਸੀਂ ਉਹਦੇ ਨਾਲ ਐ, ਅਸੀਂ ਇਹਦੇ ਨਾਲ ਐ, ਅਸੀਂ ਉਹ ਧੜੇ ਨਾਲ ਐ, ਅਸੀਂ ਆਹ ਧੜੇ ਨਾਲ ਐ। ਤੁਸੀਂ ਕਹੋ ਅਸੀਂ ਪੰਜਾਬ ਨਾਲ ਐ, ਅਸੀਂ ਲੋਕਾਂ ਨਾਲ ਐ, ਅਸੀਂ ਧੱਕੇ ਦੇ ਖਿਲਾਫ ਆ, ਅਸੀਂ ਜ਼ੁਲਮ ਦੇ ਖਿਲਾਫ ਆ, ਮਜ਼ਲੂਮਾਂ ਨਾਲ ਆ। ਪਿਛਲੇ 1 ਸਾਲ ਦੇ ਵਿੱਚ ਪੰਜਾਬ ਦੇ ਅੰਦਰ 40 ਨੌਜਵਾਨ ਮੁੰਡੇ ਝੂਠੇ ਪੁਲਿਸ ਮੁਕਾਬਲੇ 'ਚ ਮਾਰ ਦਿੱਤੇ ਗਏ ਆ। ਸੈਂਕੜੇ ਪੰਜਾਬ ਦੇ ਵਿੱਚ ਮੌਤਾਂ ਪੁਲਿਸ ਹਿਰਾਸਤਾਂ ਦੇ ਵਿੱਚ ਹੋ ਚੁੱਕੀਆਂ ਨੇ, ਜਿੱਥੇ ਥਾਂ ਥਾਂ ਤੇ ਧਰਨੇ ਵੀ ਲੱਗ ਰਹੇ ਆ, ਇਲਜ਼ਾਮ ਵੀ ਲੱਗ ਰਹੇ ਆ। ਕੋਈ ਸੁਣਵਾਈ ਹੈਗੀ ਆ? ਕਿਉਂ ਨਹੀਂ ਹੈਗੀ? ਕਿਉਂਕਿ ਆਪਾਂ ਇੱਕ ਨਹੀਂ ਹੈਗੇ। ਜੇ ਕਿਸਾਨ ਦਾ ਮਸਲਾ ਨਹੀਂ, ਇਹ ਕਿਸਾਨ ਦੇਖਣਗੇ, ਸ਼ਹਿਰ ਦਾ ਮਸਲਾ ਸ਼ਹਿਰੀ ਦੇਖਣਗੇ, ਮਜ਼ਦੂਰਾਂ ਦਾ ਮਸਲਾ ਮਜ਼ਦੂਰ ਦੇਖਣਗੇ। ਇਹ ਸਾਰਿਆਂ ਨੂੰ ਇਕੱਠੇ ਹੋਣਾ ਪੈਣਾ, ਇੱਕ ਹੋਣਾ ਪੈਣਾ। ਜੇ ਆਪਾਂ ਚਾਹੁੰਦੇ ਆ ਕਿ ਸਾਡੇ ਲਈ ਆਹ ਜਿਹੜੀਆਂ ਇਹ ਤਾਂ ਹੋਣਾ ਕੰਮ, ਇਹ ਭੁਲੇਖਾ ਕੱਢ ਦਿਓ। ਇਹ ਜਿਹੜਾ ਕੰਮ ਸ਼ੁਰੂ ਹੋ ਗਿਆ ਰੁਕਣਾ ਨਹੀਂ ਹੈਗਾ। ਜਦੋਂ ਤੁਸੀਂ ਦੇਖ ਲਿਓ, ਆਪਾਂ ਫੇਰ ਉਹੀ ਝੰਡੇ ਡੰਡਾ ਪਾ ਲੈਣਾ ਆ ਕੇ, ਅਸੀਂ ਫਿਰ ਪਾਰਟੀਆਂ ਮਗਰ ਧੜਿਆਂ ਮਗਰ ਤੁਰ ਪੈਣਾ।
ਸੋ ਤੁਰਨਾ ਦਾ ਮੇਰੀ ਇੰਨੀ ਕੁ ਬੇਨਤੀ ਹੈ ਕਿ ਇਕੱਠੇ ਹੋ ਕੇ ਪੰਜਾਬ ਦੇ ਮੁੱਦਿਆਂ ਤੇ ਆਪਣੇ ਲੋਕਾਂ ਨਾਲ, ਚਾਹੇ ਸਾਡੇ ਹਿੰਦੂ ਭਰਾ ਨਾਲ ਧੱਕਾ ਹੁੰਦਾ, ਚਾਹੇ ਕਿਸੇ ਮੁਸਲਮਾਨ ਨਾਲ ਹੁੰਦਾ, ਚਾਹੇ ਸਿੱਖਾਂ ਨਾਲ ਹੁੰਦਾ, ਕਿਸੇ ਨਾਲ ਵੀ ਹੁੰਦਾ, ਸਾਡਾ ਫਰਜ਼ ਬਣਦਾ ਬਾਈ ਜਿੰਨਾ ਅਸੀਂ ਆਪਣਾ ਯੋਗਦਾਨ ਪਾ ਸਕਦੇ ਹਾਂ ਸਾਨੂੰ ਪਾਉਣ ਦੀ ਲੋੜ ਹੈ। 2020 ਦੇ ਵਿੱਚ ਜੋ ਕਿਸਾਨੀ ਮੋਰਚਾ ਲੱਗਿਆ ਬਠਿੰਡੇ ਦੇ ਵਿੱਚ, ਅਸੀਂ ਰਿਲਾਇੰਸ ਮਾਰਕੀਟ ਰੋਕ ਲਈ। ਰਿਲਾਇੰਸ ਮਾਰਕੀਟ ਦੀ ਇੱਕ ਦਿਨ ਦੀ ਸੇਲ 60 ਲੱਖ ਰੁਪਇਆ ਸੀ। ਅਸੀਂ 10 ਦਿਨ ਰੋਕੀ ਰੱਖੀ। ਉਸ ਤੋਂ ਬਾਅਦ ਸਾਡੇ ਬਠਿੰਡੇ ਦੇ ਵਿੱਚ ਮਾਲ ਰੋਡ ਹੈ, ਧੋਬੀ ਬਾਜ਼ਾਰ ਹੈ। ਮੈਂ ਧੋਬੀ ਬਾਜ਼ਾਰ 'ਚ ਵਗ ਗਿਆ, ਸ਼ਹਿਰਾਂ ਵਾਲੇ ਇਕੱਠੇ ਕਰ ਲਏ। ਮੈਂ ਕਿਹਾ ਵੀ ਅਸੀਂ ਉੱਥੇ 10 ਦਿਨ ਹੋ ਗਏ ਰਿਲਾਇੰਸ ਮਾਰਕੀਟ ਰੋਕੀ ਹੋਈ ਆ, ਤੁਸੀਂ ਪਹੁੰਚਿਆ ਕਰੋ, ਅਸੀਂ ਰਾਤ ਨੂੰ ਦਿਨੇ ਉੱਥੇ ਹੀ ਹੁੰਦੇ ਆ। ਕਹਿੰਦੇ ਬਾਈ ਸਾਡਾ ਇਹ ਨਹੀਂ ਕੰਮ ਹੈਗਾ। ਮੈਂ ਕਿਹਾ ਮੈਨੂੰ ਜਵਾਬ ਦਿਓ, 60 ਲੱਖ ਰੁਪਈਆ ਜਿਹੜਾ ਇੱਕੋ ਦੁਕਾਨ ਤੇ ਇੱਕੋ ਰਿਲਾਇੰਸ ਮਾਰਕੀਟ ਦੇ ਵਿੱਚ ਜਾਂਦਾ ਸੀਗਾ ਰੋਜ਼ ਦਾ, ਸਾਰਾ ਸਮਾਨ ਇੱਕੋ ਥਾਂ ਤੋਂ ਮਿਲ ਜਾਂਦਾ, ਉਹ 60 ਲੱਖ ਰੁਪਈਆ ਪੂਰੇ ਬਾਜ਼ਾਰ 'ਚ ਘੁੰਮਿਆ। ਕਿਤੋਂ ਬੂਟ ਲਏ ਕਿਸੇ ਨੇ, ਕਿਸੇ ਨੇ ਕੋਈ ਕਰਿਆਨੇ ਦਾ ਸਮਾਨ ਲਿਆ, ਕਿਸੇ ਨੇ ਕੋਈ ਹੋਰ ਸਮਾਨ ਖਰੀਦਿਆ, ਵੱਖ-ਵੱਖ ਦੁਕਾਨਾਂ ਦੇ ਸਮਾਨ ਗਿਆ। ਪਰ ਤੁਸੀਂ ਫੇਰ ਵੀ ਕਹਿੰਦੇ ਆ ਕਿ ਸਾਡਾ ਕੰਮ ਨਹੀਂ ਹੈਗਾ। ਹੁਣ ਤੁਸੀਂ ਮੈਨੂੰ ਗੱਲ ਦਾ ਜਵਾਬ ਦਿਓ, ਜਿਹੜੇ ਕਿਸਾਨ ਮੋਰਚਾ ਲੈ ਕੇ ਆਏ ਆ ਉਹ ਇਕੱਲਾ ਮਸਲਾ ਕਿਸਾਨੀ ਦਾ ਸੀ? ਜਿਹੜੇ ਕਾਲੇ ਕਾਨੂੰਨ ਲੈ ਕੇ ਆ ਰਹੇ ਆ, ਜਿੰਨੇ ਵੱਡੇ ਵੱਡੇ ਮਾਲ ਖੁੱਲ ਗਏ, ਜਿੰਨੇ ਆਨਲਾਈਨ ਘਰਾਂ ਸਮਾਨ ਆਉਣ ਲੱਗ ਗਿਆ, ਨੁਕਸਾਨ ਕਿਹਨੂੰ ਹੋਇਆ? ਸਭ ਛੋਟਾ ਦੁਕਾਨਦਾਰ ਮਾਰਿਆ ਗਿਆ, ਛੋਟਾ ਵਪਾਰੀ ਮਾਰਿਆ ਗਿਆ। ਸੋ ਇਸ ਕਰਕੇ ਮੈਂ ਗੱਲ ਤੁਹਾਨੂੰ ਤਾਂ ਸੁਣਾਈ ਹੈ ਕਿ ਇਹ ਮੁੱਦੇ ਸਾਡੇ ਸਭ ਦੇ ਸਾਂਝੇ ਹੈ। ਜਦੋਂ ਵੀ ਕੋਈ ਮਸਲਾ ਉੱਠਦਾ, ਸਾਰੇ ਇਕੱਠੇ ਹੋ ਜਾਇਆ ਕਰੋ। ਅਸੀਂ ਤੁਹਾਨੂੰ ਵਿਸ਼ਵਾਸ ਇਹ ਦਿਵਾਉਂਦੇ ਆ ਭਾਈ, ਉਹਦੇ ਵੀ ਅਸੀਂ, ਮੈਂ ਤੇ ਭਾਈ ਅਮਤੋਜ ਬੈਠਾ ਸੀ, ਆ ਕੇ ਗਏ ਸੀ, ਉਹਦੇ ਵੀ ਤੁਹਾਨੂੰ ਇਹੀ ਗੱਲ ਕਹੀ ਸੀ ਕਿ ਜੇ ਤੁਸੀਂ ਜਿਹੋ ਜਿਹਾ ਵੀ ਮੋਰਚਾ ਲਾਓਗੇ, ਹਾਈਵੇ ਜਾਮ ਕਰਨਾ, ਕਿਸੇ ਦਾ ਘਿਰਾਓ ਕਰਨਾ, ਅਸੀਂ ਤੁਹਾਡੇ ਨਾਲ ਅੱਗੇ ਹੋ ਕੇ ਲੜਾਂਗੇ। ਅਸੀਂ ਅੱਜ ਵੀ ਕਹਿੰਦੇ ਆ ਵੀ ਘੱਟੋ ਘੱਟ ਤੁਸੀਂ ਇੱਕ ਕਮੇਟੀ ਬਣਾਓ, ਕੋਈ ਸ਼ਹਿਰ ਦੇ ਬੰਦੇ ਲੋਕਲ ਲਓ, ਕੋਈ ਪਰਿਵਾਰਾਂ ਦੇ ਬੰਦੇ ਲੈ ਲਓ, ਕੁਝ ਤੁਹਾਡੇ ਇਲਾਕੇ ਦੀਆਂ ਜਥੇਬੰਦੀਆਂ ਬੈਠੀਆਂ ਨੇ, ਲੜਨ ਵਾਲੀਆਂ ਧਿਰਾਂ ਬੈਠੀਆਂ, ਉਹਨਾਂ ਨੂੰ ਨਾਲ ਲੈ ਲਓ। ਇੱਕ ਕਮੇਟੀ ਬਣਾ ਕੇ, ਇੱਕ ਟੀਮ ਬਣਾ ਕੇ ਉਹਦੇ ਰਾਹੀਂ ਤੁਸੀਂ ਅਗਲਾ ਜਿਹੜਾ ਸੰਘਰਸ਼ ਆ ਉਹ ਉਲੀਕੋ। ਹੋ ਸਕਦਾ ਆਪਾਂ ਜੇ ਨਾ ਹੀ ਕੋਈ ਹੱਲ ਹੁੰਦਾ, ਹਾਈਵੇ ਜਾਮ ਕਰਨਾ ਪੈਂਦਾ, ਐਸਐਸਪੀ ਦਫ਼ਤਰ ਦਾ ਘਿਰਾਓ ਕਰਨਾ ਪੈਂਦਾ, ਡੀਸੀ ਦਫ਼ਤਰ ਦਾ ਘਿਰਾਓ ਕਰਨਾ ਪੈਂਦਾ, ਜਾਂ ਕੋਈ ਵੀ ਆਪਾਂ ਨੂੰ ਅਗਲਾ ਜਿਹੜਾ ਕਦਮ ਚੱਕਣਾ ਪੈਂਦਾ, ਉਹਦੇ ਲਈ ਜਿਹੜੀ ਵੀ ਕਮੇਟੀ ਬਣਾ ਕੇ ਜੇ ਲੜੋਗੇ ਸੰਘਰਸ਼ ਤਾਂ ਸੌਖੇ ਤਰੀਕੇ ਨਾਲ ਆਪਾਂ ਉਹਨੂੰ ਉਲੀਕ ਸਕਦੇ ਆ, ਯੋਜਨਾਬੱਧ ਤਰੀਕੇ ਨਾਲ ਉਹਨੂੰ ਸਿਰੇ ਚੜਾ ਸਕਦੇ ਆ ਤੇ ਆਪਾਂ ਇਨਸਾਫ ਤੱਕ ਜਿਹੜਾ ਇਹਨਾਂ ਬੱਚਿਆਂ ਨੂੰ, ਇਹਨਾਂ ਦੇ ਪਰਿਵਾਰਾਂ ਨੂੰ, ਦੇਖੋ ਬੱਚੇ ਤਾਂ ਮੁੜਨੇ ਨਹੀਂ ਤੇ ਆਪਾਂ ਨੂੰ ਪਤਾ, ਪਰ ਆਪਾਂ ਚਾਹੁੰਦੇ ਆ ਵੀ ਇਹੋ ਜਿਹੀਆਂ ਘਟਨਾਵਾਂ ਜਿਹੜੀਆਂ ਦੰਦ ਲਾਉਂਦੀਆਂ ਮੌਤਾਂ ਆ, ਟਿੱਪਰਾਂ ਵਾਲੇ ਸ਼ਰੇਆਮ ਫਿਰਦੇ ਆ, ਹਲੇ ਵੀ ਕੋਈ ਪਰਵਾਹ ਨਹੀਂ। ਬਹੁਤ ਉੱਚਾ ਬੈਠਾ ਹੁੰਦਾ ਬੰਦਾ, ਉਹ ਥੱਲੇ ਫਿਰਦੇ ਬੰਦਿਆਂ ਨੂੰ ਕੀੜੇ ਮਕੌੜੇ ਸਮਝਦੇ ਆ। ਕੋਈ ਮੋਟਰਸਾਈਕਲ ਤੇ ਜਾਂਦਾ, ਕੋਈ ਗੱਡੀ ਤੇ ਜਾਂਦਾ, ਉਹਨਾਂ ਨੂੰ ਐਂ ਲੱਗਦਾ ਵੀ ਬੰਦੇ ਕੀੜੇ ਫਿਰਦੇ ਆ, ਦੌੜ ਕੇ ਲੰਘ ਜਾਂਦੇ ਆ, ਫੇਟ ਮਾਰਦੇ ਆ, ਸਾਈਡ ਨਹੀਂ ਦਿੰਦੇ। ਆਪਾਂ ਰੋਜ਼ ਹੀ ਦੇਖਦੇ ਆ ਘਟਨਾਵਾਂ, ਰੋਜ਼ ਕਿੰਨੇ ਕਿੰਨੇ ਬੰਦੇ, ਨੌਜਵਾਨ ਮੁੰਡੇ, ਬੱਚੇ, ਬਜ਼ੁਰਗ, ਮਾਵਾਂ, ਭੈਣਾਂ, ਕਿੰਨੇ ਲੋਕ ਸਾਡੇ ਪੰਜਾਬ ਦੇ ਵਿੱਚ ਸੜਕਾਂ ਦੇ ਵਿੱਚ ਹਾਦਸਿਆਂ 'ਚ ਮਾਰੇ ਜਾਂਦੇ ਆ। ਜੇ ਇਹਨੂੰ ਨੱਥ ਪਾਉਣੀ ਆ ਭਰਾਵੋ, ਤਾਂ ਇਹ ਮਸਲੇ ਦਾ ਪੱਕਾ ਹੱਲ ਹੋਣਾ ਚਾਹੀਦਾ ਹੈ। ਇਹ ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਦੀਆਂ ਜ਼ਿੰਦਗੀਆਂ ਨਾ ਜਾਣ, ਕਿਸੇ ਦੇ ਪਰਿਵਾਰ ਮਗਰ ਨਾ ਰੁਲਣ। ਸਾਡੀ ਦਿਲੋਂ ਹਮਦਰਦੀ ਇਹਨਾਂ ਪਰਿਵਾਰਾਂ ਦੇ ਨਾਲ ਹੈ, ਤੁਹਾਡੇ ਨਾਲ ਹੈ। ਜਿਹੜਾ ਵੀ ਸੰਘਰਸ਼ ਤੁਸੀਂ ਅੱਗੇ ਲੀਕੋਗੇ, ਅਸੀਂ ਤੁਹਾਡੇ ਨਾਲ ਤਨੋਂ ਮਨੋਂ ਡਟ ਕੇ ਖੜਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।